ਸੰਤਨ ਕੀ ਸੰਗ ਸਾਧੂ ਕਾ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ, ਹਰ ਨਾਮਾ ਜਪ ਪਰਮ ਗਤੇ। ਐਸੀ ਮੰਗ ਗੋਬਿੰਦ ਤੇ, ਐਸੀ ਮੰਗ ਗੋਬਿੰਦ ਤੇ, ਐਸੀ ਮੰਗ ਗੋਬਿੰਦ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਪਿਆਰੀ ਸਾਧ ਸੰਗਤ ਜੀ। ਅੱਜ ਮੇਰਾ ਮਾਲਕ ਸਾਨੂੰ ਵਿਚਾਰਾਂ ਰਾਹੀਂ ਸਮਝਾ ਰਹੇ ਨੇ। ਕਿਹੜੇ ਵਿਚਾਰ? ਜਿਹੜੇ ਵਿਚਾਰ ਆਪਾਂ ਅੱਜ ਤੱਕ ਨਹੀਂ ਸਮਝੇ, ਅੱਜ ਤੱਕ ਅੱਜ ਤੱਕ ਸਾਨੂੰ ਨਹੀਂ ਪਤਾ ਲੱਗਿਆ ਕਿ ਅਸੀਂ ਗੁਰੂ ਤੋਂ ਮੰਗਣਾ ਕੀ ਹੈ। ਹੁਣ ਬਹੁਤ ਸਾਰੇ ਇੱਥੇ ਸਵਾਲ ਉੱਠਣਗੇ ਗੁਰੂ ਪਿਆਰਿਓ ਕਿ ਸਾਨੂੰ ਤਾਂ ਗੁਰੂ ਤੇ ਜਾਂਦਿਆਂ ਹੋਇਆਂ, ਗੁਰੂ ਘਰ ਜਾਂਦਿਆਂ ਹੋਇਆਂ, ਸੰਗਤ ਕਰਦਿਆਂ ਹੋਇਆਂ, ਔਰ ਅਸੀਂ ਤਾਂ ਬਹੁਤ ਭਗਤੀ ਕਰਦੇ ਹਾਂ, ਅਸੀਂ ਪੂਰਾ ਦੁਪਹਿਰਾ ਬਾਣੀ ਪੜ੍ਹਦੇ ਹਾਂ, ਚੁਪਹਿਰਾ ਸਾਹਿਬ ਕਰਦੇ ਹਾਂ, ਇਹੀ ਕਰ ਰਹੇ ਨਾ ਆਪਾਂ। ਆਹ ਜਿਹੜੀ ਜ਼ਿੰਦਗੀ ਮਿਲੀ ਆ ਇਹਦੀ ਗੱਲ ਚੱਲ ਰਹੀ ਹੈ, ਜਿਹੜੀ ਹੁਣ ਆਪਾਂ ਮੌਕਾ ਮਿਲਿਆ ਹੈ ਆਪਾਂ ਨੂੰ, ਇਨਸਾਨ ਨੂੰ, ਆਪਾਂ ਨੂੰ ਇੱਕ ਮੌਕਾ ਮਿਲਿਆ, ਉਹਦੀ ਗੱਲ ਚੱਲ ਰਹੀ ਹੈ ਸਿਰਫ। ਹਜੇ ਤਾਂ ਪਿੱਛੇ ਝਾਤੀ ਗੁਰੂ ਪਿਆਰਿਓ ਮਾਰੀ ਨਹੀਂ ਹੈ।
ਤਾਂ ਗੁਰੂ ਪਿਆਰਿਓ, ਫਿਰ ਇੰਨਾ ਕੁਛ ਕਰਦਿਆਂ ਹੋਇਆਂ ਵੀ ਸਾਨੂੰ ਨਹੀਂ ਪਤਾ ਲੱਗਿਆ ਕਿ ਅਸੀਂ ਆਪਣੇ ਪਿਤਾ ਪਰਮਾਤਮਾ ਕੋਲੋਂ ਕੀ ਮੰਗਣਾ ਹੈ, ਕੀ ਮੰਗਣਾ ਹੈ। ਹੁਣ ਵਿਚਾਰਾਂ ਉੱਠ ਜਾਣਗੀਆਂ ਕਿ ਸਾਨੂੰ ਪਤਾ ਹੀ ਨਹੀਂ ਕਿ ਇੰਨਾ ਚਿਰ ਅਸੀਂ ਬੁੱਧੂ ਬਣਾ ਰਹੇ ਨੇ ਐਵੇਂ ਗੱਲਾਂ ਕਰਕੇ। ਹਾਂ ਗੁਰੂ ਪਿਆਰਿਓ, ਸੱਚ ਹੈ, ਜੇ ਕਿਤੇ ਸਾਨੂੰ ਸਮਝ ਆਈ ਹੁੰਦੀ, ਜੇ ਗੁਰੂ ਗ੍ਰੰਥ ਸਾਹਿਬ ਜਾਂ ਪੁਰਾਤਨ ਗ੍ਰੰਥ ਜਾਂ ਅਸੀਂ ਕਿਸੇ ਮਹਾਂਪੁਰਸ਼ਾਂ ਦੀ ਕਥਾ ਸੁਣੀ ਹੁੰਦੀ, ਤਾਂ ਅਸੀਂ ਆਪਣੀਆਂ ਜੂਨੀਆਂ ਤੋਂ ਛੁਟਕਾਰਾ ਪਾ ਲੈਣਾ ਸੀ। ਚੁਰਾਸੀ ਲੱਖ ਜੂਨਾਂ ਤੋਂ ਛੁਟਕਾਰਾ ਪਾ ਲੈਣਾ ਸੀ। ਫੇਰ ਕੁਛ ਸਮਝ ਸਕਦੇ ਸੀ ਕਿ ਸਾਨੂੰ ਗੁਰੂ ਸਾਹਿਬ ਕੀ ਕਹਿ ਰਹੇ ਨੇ, ਕੀ ਅਸੀਂ ਮੰਗਣਾ ਹੈ। ਤਾਂ ਗੁਰੂ ਪਿਆਰਿਓ, ਫਿਰ ਗੱਲ ਤਾਂ ਮੋੜ ਘੋੜ ਕੇ ਉੱਥੇ ਆ ਗਈ ਨਾ ਕਿ ਸਾਨੂੰ ਪਤਾ ਹੀ ਕੁਛ ਨਹੀਂ ਹੈ ਅਸੀਂ ਮਾਲਕ ਤੋਂ ਕੀ ਮੰਗਣਾ ਹੈ। ਸਤਿਗੁਰ ਫਰਮਾਨ ਕਰਦੇ ਨੇ ਕਿ ਐਸੀ ਮੰਗ ਗੋਬਿੰਦ ਤੇ। ਕੀ ਮੰਗੀਏ, ਕੀ ਮੰਗਣਾ ਚਾਹੀਦਾ, ਕੀ ਮੰਗਣਾ ਚਾਹੀਦਾ ਗੁਰੂ ਪਿਆਰਿਓ, ਇਹ ਸਾਨੂੰ ਪਤਾ ਹੋਣਾ ਚਾਹੀਦਾ ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਐਸੀ ਮੰਗ ਗੋਬਿੰਦ ਤੇ। ਹੁਣ ਕੀ ਮੰਗਣਾ ਹੈ, ਸੁਣੋ ਗੁਰੂ ਪਿਆਰਿਓ। ਹਾਂ, ਪੜ੍ਹਿਆ ਜ਼ਰੂਰ ਹੋਗਾ, ਸੁਣਿਆ ਜ਼ਰੂਰ ਹੋਗਾ, ਪਰ ਅਸੀਂ ਅਮਲ ਨਹੀਂ ਕੀਤਾ। ਅਮਲ ਅਸੀਂ ਆਪਣੇ ਘਰ ਦੇ ਕੰਮ ਵਿਹਲੇ ਹੋ ਕੇ ਘਰ ਦੇ ਕੰਮਾਂ ਤੋਂ ਕਦੇ ਬੈਠ ਕੇ ਵਿਚਾਰ ਨਹੀਂ ਕੀਤੀ ਕਿ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਪੰਜਵੇਂ ਪਾਤਸ਼ਾਹ ਫਰਮਾਨ ਕਰ ਰਹੇ ਨੇ ਕਿ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ। ਟਹਿਲ, ਟਹਿਲ ਦਾ ਭਾਵ ਕਿ ਸੇਵਾ।
ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ ਨਾ, ਟਹਿਲਿਆਂ ਕੀ ਅਰਦਾਸ, ਉਹਨਾਂ ਦੀ ਵੀ ਬੇਨਤੀ ਕੀਤੀ ਜਾਂਦੀ ਹੈ ਟਹਿਲੀਆਂ ਦੀ। ਟਹਿਲੀ ਮਤਲਬ ਜੋ ਗੁਰੂ ਦੀ ਸੇਵਾ ਕਰ ਰਹੇ ਨੇ, ਦ੍ਰਿਸ਼ਟਮਾਨ ਦੀ ਸੇਵਾ ਕਰਦੇ ਨੇ, ਲੰਗਰਾਂ ਦੀ ਸੇਵਾ ਕਰਦੇ ਨੇ, ਬਰਤਨਾਂ ਸਾਫ਼ ਕਰਨ ਦੀ ਸੇਵਾ ਕਰਦੇ ਨੇ, ਉਹਨਾਂ ਦੀ ਅਰਦਾਸ ਦੇ ਵਿੱਚ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਟਹਿਲਿਆਂ ਦੀ ਅਰਦਾਸ। ਤਾਂ ਇੱਥੇ ਗੁਰੂ ਪਿਆਰਿਓ ਸੇਵਾ, ਟਹਿਲ ਸੰਤਨ ਕੀ, ਭਾਵ ਗੁਰੂ ਦੀ ਸੇਵਾ, ਗੁਰੂ ਦੀ ਸੇਵਾ। ਹੁਣ ਗੁਰੂ ਦੀ ਸੇਵਾ ਸੰਗ ਸਾਧੂ ਕਾ। ਹੁਣ ਚੰਗੇ ਸੰਗਤ ਸਾਨੂੰ ਨਹੀਂ ਮਿਲੀ, ਜੇ ਚੰਗੀ ਸੰਗਤ ਜੇ ਅਸੀਂ ਨਹੀਂ ਕੀਤੀ, ਜੇ ਚੰਗੀ ਸੰਗਤ ਅਸੀਂ ਨਹੀਂ ਕੀਤੀ ਤਾਂ ਗੁਰੂ ਪਿਆਰਿਓ ਸਾਨੂੰ ਸੇਵਾ ਕਰਨ ਦਾ ਪਤਾ ਨਹੀਂ ਲੱਗਣਾ। ਗੁਰੂ ਪਿਆਰਿਓ, ਗੁਰੂ ਸਾਹਿਬ ਕੀ ਕਰ ਰਹੇ ਨੇ? ਟਹਿਲ ਸੰਤਨ ਕੀ ਸੰਗ ਸਾਧੂ ਕਾ, ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ। ਕਹਿਣ ਦਾ ਭਾਵ ਨਾਮ ਜਪ ਕੇ, ਹਰ ਨਾਮਾ ਭਾਵ ਨਾਮ ਜਪ ਕੇ ਅਸੀਂ ਪਰਮ ਗਤੀ ਨੂੰ ਪ੍ਰਾਪਤ ਹੋ ਜਾਵਾਂਗੇ, ਭਾਵ ਅਸੀਂ ਮੁਕਤੀ ਪਾ ਲਾਂਗੇ। ਕਿਹਨਾਂ ਤੋਂ? ਚੁਰਾਸੀ ਲੱਖ ਜੂਨੀਆਂ ਤੋਂ। ਚੁਰਾਸੀ ਲੱਖ ਜੂਨੀਆਂ ਤੋਂ ਸਾਨੂੰ ਮੁਕਤੀ ਮਿਲ ਜੇਗੀ, ਪਰ ਕਦੋਂ? ਇਹ ਵਿਚਾਰ ਕਰੋ ਗੁਰੂ ਪਿਆਰਿਓ, ਕਦੋਂ ਕਦੋਂ ਮਿਲੂਗੀ? ਬਹੁਤ ਜਨਮ ਵਿਛਰੇ ਵਿਥਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਿੰਨੇ ਕੁ ਜਨਮ ਹੋ ਗਏ ਸਾਨੂੰ ਗੁਰੂ ਪਿਆਰਿਓ ਘਰੋਂ ਨਿਕਲੇ ਹੋਏ, ਆਪਣੇ ਮਾਤਾ ਪਿਤਾ ਨੂੰ ਵਿਛੜੇ ਹੋਏ ਕਿੰਨਾ ਸਮਾਂ ਹੋ ਗਿਆ। ਸਿਰਫ ਆ ਸਾਨੂੰ ਨਾ ਪਤਾ ਹੋਣ ਕਰਕੇ ਕਿ ਅਸੀਂ ਮੰਗਣਾ ਕੀ ਹੈ ਗੁਰੂ ਤੋਂ, ਇਸੇ ਕਰਕੇ ਅਸੀਂ ਵਾਰ-ਵਾਰ ਜੂਨੀਆਂ 'ਚ ਆਈ ਜਾਂਦੇ ਹਾਂ, ਵਾਰ-ਵਾਰ ਵਾਰ-ਵਾਰ ਜੂਨੀਆਂ 'ਚ ਅਸੀਂ ਆ ਰਹੇ ਹਾਂ। ਮਰ ਗਏ, ਜੰਮ ਪਏ, ਫੇਰ ਮਰ ਗਏ, ਫੇਰ ਕਿਸੇ ਚੁਰਾਸੀ ਲੱਖ ਜੂਨੀਆਂ ਦਾ ਗੇੜ ਗੇੜਾ ਕੱਟ ਲਿਆ, ਚੁਰਾਸੀ ਲੱਖ ਜੂਨੀਆਂ ਮਿਲ ਗਈਆਂ, ਉਹਨਾਂ 'ਚ ਅਸੀਂ ਆਪਣਾ ਵਕਤ ਗੁਜ਼ਾਰਿਆ। ਕਿਉਂ ਗੁਜ਼ਾਰਿਆ?
ਕਿ ਸਾਨੂੰ ਇਹ ਨਹੀਂ ਪਤਾ ਕਿ ਟਹਿਲ ਕਿਵੇਂ ਕਰਨੀ ਅਸੀਂ। ਟਹਿਲ ਸੰਤਨ ਕੀ ਸੰਗ ਸਾਧੂ ਕਾ, ਕਿਵੇਂ ਅਸੀਂ ਪਰਮ ਗਤੀ ਨੂੰ ਪ੍ਰਾਪਤ ਹੋਵਾਂਗੇ ਇਹ ਸਾਨੂੰ ਪਤਾ ਨਹੀਂ ਹੈ। ਸੰਤ ਜਨਾਂ ਦੀ ਟਹਿਲ ਕਰਨ ਦਾ ਮੌਕਾ ਮਿਲਿਆ ਮਿਲਿਆ ਤਾਂ ਜ਼ਰੂਰ ਹੈ, ਪਰ ਨਾ ਸਮਝ ਹੋਣ ਕਰਕੇ ਅਸੀਂ ਗਵਾ ਦਿੰਦੇ ਹਾਂ। ਨਾ ਸਮਝ ਹੋਣ ਕਰਕੇ ਅਸੀਂ ਗਵਾ ਦਿੰਦੇ ਹਾਂ। ਕਿਉਂ? ਸਾਡੇ ਤੇ ਹੰਕਾਰ ਸਵਾਰ ਹੋਇਆ ਹੈ, ਸਾਡੇ ਤੇ ਕਾਮ ਸਵਾਰ ਹੋਇਆ ਗੁਰੂ ਪਿਆਰਿਓ, ਲੋਭ ਸਾਡੇ ਤੇ ਸਵਾਰ ਹੈ, ਮੋਹ ਸਾਡੇ ਤੇ ਸਵਾਰ ਹੈ। ਫਿਰ ਗੁਰੂ ਪਿਆਰਿਓ, ਇਹਨਾਂ ਤੋਂ ਛੁਟਕਾਰਾ ਸਾਨੂੰ ਕਿਵੇਂ ਮਿਲੇਗਾ? ਜਦੋਂ ਅਸੀਂ ਸਾਧੂ ਦਾ ਸੰਗ ਕਰਾਂਗੇ, ਸਾਧੂ ਦਾ ਸੰਗ ਕਰਾਂਗੇ, ਸਾਧੂ ਦੀ ਸੰਗਤ ਕਰਾਂਗੇ। ਹੁਣ ਸਾਧੂ ਵੀ ਪੂਰਾ ਹੋਣਾ ਚਾਹੀਦਾ, ਜਿਹਨੇ ਆਪਣੇ ਮਨ ਨੂੰ ਸਾਧਿਆ ਹੈ। ਜਿਹੜੇ ਸਾਧੂ ਨੇ ਆਪਣੇ ਮਨ ਨੂੰ ਸਾਧਿਆ ਹੈ, ਉਹੀ ਸਾਧ ਅਖਵਾਉਣ ਦੇ ਲਾਇਕ ਹੈ, ਸਾਧ ਸੰਗਤ। ਗੁਰ ਪਿਆਰਿਓ, ਫਿਰ ਜੇ ਅਸੀਂ ਉੱਚੀ ਅਵਸਥਾ ਬਣਾਉਣੀ ਹੈ, ਅਸੀਂ ਉਸ ਦਰ 'ਤੇ ਬੈਠਣਾ ਹੈ, ਤਾਂ ਗੁਰੂ ਪਿਆਰਿਓ ਸਾਨੂੰ ਮੰਗਣਾ ਪੈਣਾ ਹੈ। ਟਹਿਲ ਸੰਤਨ ਕੀ ਸੰਗ ਸਾਧੂ ਕਾ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਹਰ ਨਾਮਾ ਜਪ ਪਰਮ ਗਤੇ, ਹਰ ਨਾਮਾ ਜਪ ਪਰਮ ਗਤੇ। ਗੁਰੂ ਪਿਆਰੇ, ਆਹ ਮੰਗ ਲੈ, ਇਹ ਸਾਡੀ ਮੁੱਖ ਮੰਗ ਹੈ। ਇਹ ਕੀ ਹੈ? ਸਾਡੀ ਮੁੱਖ ਮੰਗ ਹੈ। ਪਰ ਕਰੀਏ ਕੀ ਅਸੀਂ? ਸਾਨੂੰ ਪਤਾ ਹੀ ਕੁਛ ਨਹੀਂ, ਅਸੀਂ ਸਮਝਣਾ ਕੁਛ ਨਹੀਂ ਚਾਹੁੰਦੇ, ਅਸੀਂ ਇਹਨਾਂ ਵਿਚਾਰਾਂ 'ਤੇ ਆਉਣਾ ਹੀ ਨਹੀਂ ਚਾਹੁੰਦੇ।
ਸਾਡੀਆਂ ਤਾਂ ਛੋਟ ਛੋਟੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਅਸੀਂ ਤੁਰੇ ਫਿਰਦੇ ਹਾਂ। ਤਾਂ ਗੁਰੂ ਪਿਆਰਿਓ, ਸਤਿਗੁਰ ਫਰਮਾਨ ਕਰਦੇ ਨੇ ਕਿ ਇਹ ਮੰਗ ਤੂੰ ਮਾਲਕ ਤੋਂ ਮੰਗਣੀ ਹੈ। ਕਿਹੜੀ? ਮੈਨੂੰ ਮਾਲਕਾ ਚਰਨ, ਚਰਨ ਭਾਵ ਚਰਨਾਂ ਦੇ ਵਿੱਚ ਬਹਿ ਕੇ ਤੇਰੀ ਭਗਤੀ ਕਰਾਂ, ਭਗਤੀ ਕਰਾਂ ਤੇਰੇ ਚਰਨਾਂ ਦੇ ਵਿੱਚ ਬੈਠ ਕੇ, ਸੁਰਤੀ ਨੂੰ ਤੇਰੇ ਚਰਨਾਂ ਦੇ ਵਿੱਚ ਜੋੜਾਂ। ਤਾਂ ਉਹ ਕਿਵੇਂ ਮਿਲਣਗੇ ਗੁਰੂ ਪਿਆਰਿਓ? ਜਦੋਂ ਅਸੀਂ ਸਾਧੂ ਦਾ ਸੰਗ ਕਰਾਂਗੇ। ਪੂਜਾ ਚਰਨਾ ਠਾਕਰ ਸਰਨਾ, ਮਾਲਕ ਦੀ ਸ਼ਰਨ, ਮਾਲਕ ਦੇ ਜਿਹੜਾ ਉਹਦੇ ਚਰਨ ਨੇ। ਹੁਣ ਮਾਲਕ ਦੇ ਚਰਨ ਕਿਹੜੇ ਨੇ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਚੌਦਾਂ ਸੌ ਤੀਹ ਅੰਗ, ਇਹ ਮਾਲਕ ਦੇ ਚਰਨ ਨੇ। ਪੂਜ ਲਓ, ਪੜ੍ਹ ਲਓ, ਸਮਝ ਲਓ, ਇਹ ਹੈ ਮਾਲਕ ਦੇ ਚਰਨ। ਤਾਂ ਸਤਿਗੁਰ ਫਰਮਾਨ ਕਰਦੇ ਨੇ ਕਿ ਪੂਜਾ ਕਰ ਚਰਨਾ ਠਾਕਰ ਸਰਨਾ। ਫਿਰ ਜਦੋਂ ਅਸੀਂ ਉਹਨੂੰ ਯਾਦ ਕਰਾਂਗੇ, ਮਾਲਕ ਦੇ ਦਰ ਤੇ ਬੈਠਾਂਗੇ, ਤਾਂ ਗੁਰੂ ਪਿਆਰੇ ਸਤਿਗੁਰ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਸਾਨੂੰ ਦਰਸ਼ਨ ਦੇ ਦੇਣੇ ਆ, ਦਰਸ਼ਨ ਦੇ ਦੇਣੇ ਆ। ਅਗਿਆਨ ਜਿਹੜਾ ਭਰਮ ਆ, ਗਿਆਨ ਦਾ ਭਰਮ ਹੈ, ਇਹ ਸਾਰੇ ਜਿਹੜਾ ਸ਼ਰਮ ਦਾ ਡੇਰਾ ਹੈ, ਜਿਹੜਾ ਅਗਿਆਨਤਾ ਦਾ ਡੇਰਾ ਹੈ, ਅਗਿਆਨ ਹੈ, ਇਹ ਭਰਮ ਭੁਲੇਖੇ ਸਾਰੇ ਦੁੱਖ ਦੂਰ ਹੋ ਜਾਣਗੇ ਗੁਰੂ ਪਿਆਰੇ। ਕਦੋਂ ਕਦੋਂ ਹੋਣਗੇ? ਜਦੋਂ ਮੇਰੇ ਮਾਲਕ ਨੇ ਕਿਰਪਾ ਕਰਤੀ ਸਾਡੇ ਤੇ, ਸਾਡੇ ਤੇ ਮਿਹਰ ਭਰਿਆ ਹੱਥ ਰੱਖ ਲਿਆ। ਜਦੋਂ ਮਿਹਰ ਭਰਿਆ ਹੱਥ ਰੱਖ ਲਿਆ ਗੁਰੂ ਪਿਆਰਿਓ, ਉਹ ਮਨੁੱਖ ਪਰਮਾਤਮਾ ਪਾਸੋਂ ਸਾਧ ਸੰਗਤ ਦਾ ਮਿਲਾਪ ਔਰ ਸਿਮਰਨ ਮੰਗਦਾ ਹੈ। ਜਿਹਨੂੰ ਸੂਝੀ ਆ ਜੇ, ਉਹ ਕੀ ਮੰਗਦਾ ਹੈ? ਮਾਲਕ ਕੋਲੋਂ ਸਾਧ ਸੰਗਤ ਦਾ ਮਿਲਾਪ ਹੋ ਜੇ।
ਐਸੇ ਗੁਰਮੁਖ ਪਿਆਰਿਆਂ ਦਾ ਮੇਲ ਮਿਲਾਣਾ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹਨਾਂ ਦੀ ਸੰਗਤ ਉਹਨਾਂ ਦੀ ਸੰਗਤ ਕਰਕੇ ਸਾਨੂੰ ਲਾਹਾ ਲੈਣਾ ਚਾਹੀਦਾ। ਤਾਂ ਗੁਰੂ ਪਿਆਰਿਓ, ਇਹ ਹੈ ਮੰਗ ਸਾਡੀ, ਪਰ ਅਸੀਂ ਤਾਂ ਕੀ ਕੀ ਮੰਗੀ ਜਾਂਦੇ ਹਾਂ। ਸੰਸਾਰੀ ਤੌਰ ਤੇ ਅਸੀਂ ਪਤਾ ਨਹੀਂ ਕਿੰਨੀਆਂ ਕੁ ਮੰਗਾਂ ਮੰਗਦੇ ਹਾਂ, ਕਿੰਨੀਆਂ ਕੁ ਅਰਦਾਸਾਂ ਕਰਾਉਂਦੇ ਹਾਂ, ਕਿੰਨੀਆਂ ਕੁ ਸਮਾਗਮ ਕਰਾ ਕੇ ਅਸੀਂ ਗ੍ਰਹਿ ਵਿਖੇ ਗ੍ਰੰਥ ਸਾਹਿਬ ਲਿਆ ਕੇ ਪਤਾ ਨਹੀਂ ਕੀ ਕੀ ਮੰਗੀ ਜਾਂਦੇ ਹਾਂ, ਪਰ ਅਸਲੀ ਜਿਹੜੀ ਮੰਗ ਹੈ ਉਹ ਕਿਤੇ ਮੰਗੀ ਨਹੀਂ ਗੁਰੂ ਪਿਆਰਿਓ। ਤਾਂ ਇਹ ਗੱਲ ਨੂੰ ਪੱਲੇ ਬੰਨੋ ਗੁਰੂ ਪਿਆਰਿਓ, ਅੱਜ ਤੋਂ ਬਾਅਦ ਜੋ ਵੀ ਗੁਰੂ ਪਿਆਰਾ ਕਥਾ ਸੁਣੇ ਉਹਦੇ ਮਨ ਦੇ ਉੱਤੇ ਇੱਕ ਵਿਚਾਰ ਉੱਠ ਜੇ ਕਿ ਮੈਂ ਕੀ ਮੰਗਾਂ ਗੁਰੂ ਤੋਂ। ਬਸ ਆਪਣੇ ਆਪ ਮੇਰਾ ਮਾਲਕ ਕਿਰਪਾ ਕਰ ਦਿੰਦਾ ਹੈ। ਆਪਾਂ ਉਹੋ ਜਿਹੀ ਬਿਰਤੀ ਬਣਾਈਏ, ਉਹੋ ਜਿਹਾ ਸੁਭਾਅ ਬਣਾਈਏ ਕਿ ਸਾਨੂੰ ਮੇਰਾ ਮਾਲਕ ਇਹੋ ਜਿਹੀ ਸੇਵਾ ਬਖਸ਼ ਦੇ, ਉਹ ਟਹਿਲ ਬਖਸ਼ ਦੇ ਜਿਹੜੀ ਟਹਿਲ ਕਰਕੇ ਸਾਨੂੰ ਮੁਕਤੀ ਮਿਲ ਜੇ। ਗੁਰੂ ਪਿਆਰਿਓ, ਇੰਨੀਆਂ ਕੁ ਵਿਚਾਰਾਂ ਨੇ, ਸਤਿਗੁਰ ਕਿਰਪਾ ਕਰਨ, ਮਿਹਰਾਂ ਬਖਸ਼ਣ। ਤੇ ਕਈ ਪ੍ਰਕਾਰ ਦੀਆਂ ਲਗਾ ਮਾਤਰਾ ਅੱਗੇ ਪਿੱਛੇ ਹੋ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰ ਔਰ ਸਾਰੀ ਸੰਗਤ ਬਖਸ਼ਣਹਾਰਾ, ਗੁਰੂ ਪਿਆਰੇ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।